ਪੰਜਾਬ 'ਚ ਹਰ ਸਾਲ ਸੜਕੀ ਹਾਦਸਿਆਂ ਦੇ ਵਿੱਚ 6 ਤੋਂ 7 ਹਜ਼ਾਰ ਲੋਕ ਆਪਣੀ ਜਾਨ ਗਵਾ ਬੈਠਦੇ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਸਰਕਾਰੀ ਆંકੜਿਆਂ ਦੇ ਮੁਤਾਬਕ ਜਿਹੜੀ ਹੈ ਰੋਜ਼ਾਨਾ ਜਿਹੜੇ ਹਾਦਸੇ ਹੁੰਦੇ, ਉਸ ਦੇ ਵਿੱਚ ਤਕਰੀਬਨ 15 ਤੋਂ 16 ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਲੇਕਿਨ ਹੁਣ ਇਸ ਦੇ ਉੱਤੇ ਜਿਹੜਾ ਇਸ ਨੂੰ ਕੰਟਰੋਲ ਕਰਨ ਦੇ ਲਈ ਪੰਜਾਬ ਸਰਕਾਰ ਦੀ ਇੱਕ ਮਹੱਤਵਾਕਾਂਖੀ ਯੋਜਨਾ ਜਿਹੜੀ ਹੈਗੀ ਹੈ Sadak Surakhya Force, ਜਿਹੜੀ ਕਿ ਅੱਜ 1 ਫਰਵਰੀ ਤੋਂ ਜਿਹੜੀ ਹੈ ਹੋਂਦ ਵਿੱਚ ਆ ਚੁੱਕੀ ਹੈ ਤੇ ਅੱਜ ਤੋਂ ਉਹਨਾਂ ਦੀ ਡਿਪਿਊਟਮੈਂਟ ਜਿਹੜੀ ਉਹ ਕਰ ਦਿੱਤੀ ਗਈ ਹੈ। ਹਰ 30 ਕਿਲੋਮੀਟਰ ਦੀ ਦੂਰੀ ਤੇ ਸੜਕ ਸੁਰੱਖਿਆ ਫੋਰਸ ਹੋਵੇਗੀ। ਜਿੱਥੇ ਵੀ ਕੋਈ ਸੜਕੀ ਹਾਦਸਾ ਹੁੰਦਾ, ਉੱਥੇ ਜਿਹੜੇ ਸਮੇਂ ਦੇ ਵਿੱਚ ਉੱਥੇ ਪਹੁੰਚੇਗੀ। ਜਿਹੜਾ ਤੈਅ ਸਮੇਂ ਦਿੱਤਾ ਗਿਆ ਤੇ ਉਸੇ ਸਮੇਂ ਦੇ ਦੌਰਾਨ ਉੱਥੇ ਜਾ ਕੇ ਉੱਥੇ ਮਦਦ ਪਹੁੰਚਾਈ ਜਾਏਗੀ। ਇਹ ਤੇ ਇੱਕ ਹਾਈਟੈਕ ਗੱਡੀਆਂ ਜਿਹੜੀ ਹੈ ਉਹ ਐਸਐਸਐਫ ਲਈ ਦਿੱਤੀ ਗਈ ਹੈ। ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਇਹਦੇ ਵਿੱਚ ਤਕਰੀਬਨ 5000 ਤੋਂ ਜ਼ਿਆਦਾ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ। ਅਸੀਂ ਇਸ ਵੇਲੇ ਮੌਜੂਦ ਆ ਉਸੇ ਐਸਐਸਐਫ ਦੀ ਜਿਹੜਾ ਕੰਟਰੋਲ ਰੂਮ ਜਿਹੜਾ ਇੱਕ ਬਣਾਇਆ ਗਿਆ ਹੈ ਮੋਹਾਲੀ ਦੇ ਵਿੱਚ, ਜਿਹੜਾ 112 ਨੰਬਰ ਹੈ। ਹਾਲਾਂਕਿ ਇਹ ਕੰਟਰੋਲ ਰੂਮ ਪਹਿਲਾਂ ਹੋਰ ਚੀਜ਼ਾਂ ਲਈ ਚੱਲ ਰਿਹਾ ਸੀ, ਲੇਕਿਨ ਹੁਣ ਸੜਕ ਸੁਰੱਖਿਆ ਫੋਰਸ ਦੇ ਲਈ ਇਸ ਨੂੰ ਮੇਨ ਬਣਾਇਆ ਗਿਆ ਹੈ। ਤੇ ਸਾਡੇ ਨਾਲ ਹੈਗੇ ਹਰਪਾਲ ਸਿੰਘ, ਜਿਹੜੇ ਕਿ ਇੱਥੇ ਦੇ ਇੰਚਾਰਜ ਹੈਗੇ। ਪਹਿਲਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਰਪਾਲ ਜੀ, ਅਸੀਂ ਜਾਣਨਾ ਚਾਹਾਂਗੇ, ਅੱਜ ਤੋਂ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਹੋਂਦ ਦੇ ਵਿੱਚ ਆ ਗਈ ਹੈ, ਅੱਜ ਤੋਂ ਵਰਕਿੰਗ ਸ਼ੁਰੂ ਹੋ ਗਈ ਹੈ, ਤੇ ਕਿਸ ਤਰੀਕੇ ਦੀ ਇਹ ਵਰਕਿੰਗ ਰਹੇਗੀ ਤੇ ਕਿਵੇਂ ਤੁਹਾਡੇ ਕੋਲੇ ਕਿਵੇਂ ਇਹ ਜਿਹੜਾ ਪੂਰਾ ਕੰਟਰੋਲ ਇਹਦਾ?
ਜੀ ਅੰਕੁਸ਼ ਜੀ, ਡਾਇਲ 112 ਮੇਨ ਸਟੇਟ ਦਾ ਕੰਟਰੋਲ ਰੂਮ ਹੈ। ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ special DGP Sahib law and order ਜੀ ਦੀ ਨਿਗਰਾਨੀ ਹੇਠ ਚੱਲ ਰਿਹਾ। ਇੱਥੇ ਹਰੇਕ ਤਰ੍ਹਾਂ ਦੀ ਐਮਰਜੈਂਸੀ ਦੌਰਾਨ ਡਾਇਲ 112 ਕਰਕੇ ਜਾਂ 100 ਨੰਬਰ ਡਾਇਲ ਕਰਕੇ ਕਿਸੇ ਵੀ ਮੁਸੀਬਤ ਜਾਂ ਕਿਸੇ ਵੀ ਐਮਰਜੈਂਸੀ ਦੌਰਾਨ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਪੁਲਿਸ, ਮੈਡੀਕਲ ਅਤੇ ਫਾਇਰ ਅਤੇ ਡਿਜ਼ਾਸਟਰ ਦੀਆਂ ਹੈਲਪਲਾਈਨਾਂ ਦੇ ਸਾਰੀਆਂ 112 ਨੰਬਰ 'ਤੇ ਆਉਂਦੀਆਂ ਨੇ। ਕੋਈ ਵੀ ਕਿਸੇ ਤਰ੍ਹਾਂ ਦੀ ਕਿਤੇ ਦੁਰਘਟਨਾ ਹੁੰਦੀ ਹੈ, ਹੁਣ ਮਾਨਯੋਗ ਸੀਐਮ ਸਾਹਿਬ ਵੱਲੋਂ 144 ਗੱਡੀਆਂ ਸਪੈਸ਼ਲ Sadak Surakhya Force ਦੇ ਲਈ ਲਗਾਈਆਂ ਗਈਆਂ ਨੇ, ਜਿਨ੍ਹਾਂ ਨੂੰ 30 ਕਿਲੋਮੀਟਰ ਦਾ ਏਰੀਆ ਡਿਜ਼ਾਈਨ ਕੀਤਾ ਗਿਆ ਹੈ। ਜਿਨ੍ਹਾਂ ਗੱਡੀਆਂ ਨੂੰ ਤੁਸੀਂ ਮੈਪ 'ਤੇ ਦੇਖੋਗੇ ਵੀ ਇਹ ਗੱਡੀਆਂ ਆਹ ਦੇਖੋ, ਇਹ ਗੱਡੀਆਂ ਮੈਪ 'ਤੇ ਚੱਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਜਿਹੜੀਆਂ ਅੱਜ ਤੋਂ ਜਿਹੜੀਆਂ ਰੋਡ ਦੁਰਘਟਨਾਵਾਂ ਹੋ ਰਹੀਆਂ ਸੀਗੀਆਂ, ਜਿਨ੍ਹਾਂ ਨੂੰ ਠੱਲ੍ਹ ਪਾਉਣ ਦੇ ਲਈ ਇਹ ਗੱਡੀਆਂ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹੜੀ ਅੱਜ ਇਹਨਾਂ ਦੀ 1 ਫਰਵਰੀ ਤੋਂ ਇਹ ਸ਼ੁਰੂਆਤ ਹੈ। ਅੱਜ ਤੋਂ ਇਹ ਗੱਡੀਆਂ ਸੜਕ 'ਤੇ ਤੁਹਾਨੂੰ ਮਦਦ ਕਰਦੀਆਂ ਨਜ਼ਰ ਆਉਣਗੀਆਂ।
ਹਰਪਾਲ ਜੀ, ਇਸ ਕੰਟਰੋਲ ਰੂਮ ਦਾ ਮੁੱਖ ਮੰਤਵ ਕੀ ਹੋਏਗਾ?
ਮੁੱਖ ਮੰਤਵ ਇਹ ਹੈ ਜੀ, ਇੱਥੇ ਹਰੇਕ ਵੀ ਕੋਈ ਵੀ ਕਾਲਰ ਪੰਜਾਬ ਦੇ ਕਿਸੇ ਵੀ ਕੋਨੇ 'ਤੇ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਦੌਰਾਨ ਕਾਲ ਕਰ ਸਕਦਾ ਔਰ ਉਸ ਨੂੰ ਕਾਲ ਕਰਨ ਤੋਂ ਬਾਅਦ 10 ਔਰ 15 ਮਿੰਟ ਦੇ ਵਿੱਚ ਵਿੱਚ ਜਿਹੜੀ ਉਹ ਮੁੱਢਲੀ ਸਹਾਇਤਾ ਹੈ ਪ੍ਰਦਾਨ ਕੀਤੀ ਜਾਂਦੀ ਹੈ।
ਜੀ, ਅਸੀਂ ਤੁਹਾਡੇ ਨਾਲ ਜਾਣਨਾ ਚਾਹਾਂਗੇ ਕਿਸ ਤਰੀਕੇ ਦੀ ਵਰਕਿੰਗ ਹੈਗੀ ਪੂਰੇ ਕੰਟਰੋਲ ਰੂਮ ਦੀ, ਕਿਉਂਕਿ ਇੱਥੇ ਤੇ ਕਿੰਨੇ ਕੁ EMPLOYEE ਇੱਥੇ ਜਿਹੜਾ ਉਹ ਕੰਮ ਕਰ ਰਹੇ ਤੇ ਕਿਵੇਂ ਇਹ ਕੀ ਰਾਊਂਡ ਦਾ ਕਲੌਕ ਇਹ ਪੂਰਾ ਜਿਹੜਾ ਕੰਟਰੋਲ ਰੂਮ ਉਹ ਚੱਲਦਾ?
ਬਿਲਕੁਲ ਅੰਕੁਸ਼ ਜੀ, ਇਹ ਸਾਡਾ ਜਿਹੜਾ ਸਟੇਟ ਕੰਟਰੋਲ ਰੂਮ ਹੈ, ਇਹ ਪੂਰੇ ਇੱਥੇ ਸਾਡੇ ਕੋਲ 200 ਕਰਮਚਾਰੀ ਜਿਹੜੇ ਇੱਕ ਕੰਮ ਕਰਦੇ ਨੇ। ਇਸ ਕੰਟਰੋਲ ਰੂਮ ਨੂੰ ਅਸੀਂ ਚਾਰ ਜ਼ੋਨਾਂ ਦੇ ਵਿੱਚ, ਪੂਰੇ ਪੰਜਾਬ ਨੂੰ ਚਾਰ ਜ਼ੋਨਾਂ ਦੇ ਵਿੱਚ ਵੰਡਿਆ, ਮਾਝਾ, ਮਾਲਵਾ ਅਤੇ ਦੁਆਬਾ। ਇਹ ਜੇ ਚਾਰ ਜ਼ੋਨਾਂ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਸੈਟਅਪ ਲਾਇਆ ਹੋਇਆ, ਜਿਨ੍ਹਾਂ ਨੂੰ ਅਸੀਂ ਨਾਂ ਦਿੱਤਾ ਹੈ DCC, district coordinator centre. ਸਾਡੇ ਕੋਲ ਕਾਲ ਆਉਂਦੀ ਨੇ, 40 ਪਿੱਛੇ CM ਬੈਠੇ ਨੇ ਕਾਲ ਰਿਕਾਰਡ ਮੈਨੇਜਰ, ਜਿਨ੍ਹਾਂ ਕੋਲ ਕਿਸੇ ਕੋਲ ਵੀ ਕਿਸੇ ਵੀ ਕੋਨੇ ਤੋਂ ਕਾਲ ਆ ਸਕਦੀ ਹੈ। ਕਾਲ ਆਉਂਦੀ ਹੈ, ਕਾਲ ਨੂੰ ਰਿਕਾਰਡ ਕੀਤਾ ਜਾਂਦਾ, ਰਿਕਾਰਡ ਕਰਨ ਤੋਂ ਬਾਅਦ ਡਿਸਪੈਚ ਕੀਤਾ ਜਾਂਦਾ। ਡਿਸਪੈਚ ਕਰਨ ਤੋਂ ਬਾਅਦ ਜਿਹੜੀ ਕਾਲ ਉਸ ਜ਼ਿਲ੍ਹੇ ਦੇ ਵਿੱਚ ਚਲੀ ਜਾਂਦੀ ਹੈ। ਉਹ ਜ਼ਿਲ੍ਹੇ ਦੇ ਵਿੱਚ DCC ਅੱਗੇ ਜਿਹੜੀ ਵੀ ਨੀਅਰੈਸਟ ਗੱਡੀ ਹੁੰਦੀ ਹੈ, ਉਹ ਨੀਅਰੈਸਟ ਗੱਡੀ ਨੂੰ ਡਿਸਪੈਚ ਕਰ ਦਿੰਦਾ। ਉਹ ਡਿਸਪੈਚ ਕਰਨ ਤੋਂ ਬਾਅਦ ਗੱਡੀ ਮੌਕੇ 'ਤੇ ਜਾਂਦੀ ਹੈ। ਮੌਕੇ 'ਤੇ ਜੋ ਵੀ ਉਹਨੂੰ ਰਿਕੁਆਇਰਮੈਂਟ ਹੁੰਦੀ ਹੈ, ਉਸ ਮੁਤਾਬਕ ਉਸ ਨੂੰ ਸਹਾਇਤਾ ਪ੍ਰਦਾਨ ਕਰਨ ਤੋਂ ਬਾਅਦ ਆਪਣੇ ਵਾਪਸ ਬੀਟ ਪੁਆਇੰਟ 'ਤੇ ਹਾਜ਼ਰ ਆ ਜਾਂਦੀ ਹੈ।
ਤੇ SSF ਲਈ ਕੋਈ ਸਪੈਸ਼ਲ ਟ੍ਰੇਨਿੰਗ ਇੱਥੇ ਵੀ ਦਿੱਤੀ ਗਈ?
ਬਿਲਕੁਲ ਜੀ, ਸਾਰੇ ਕਰਮਚਾਰੀਆਂ ਨੂੰ ਇਸੇ ਬਾਰੇ ਮੁੱਢਲੀ ਸਹਾਇਤਾ ਦਿੱਤੀ, ਮੁੱਢਲੀ ਜਾਣਕਾਰੀ ਦਿੱਤੀ ਗਈ ਹੈ ਵੀ ਕਿਵੇਂ ਤੁਸੀਂ ਉਹਨਾਂ ਦੀ ਗੱਡੀਆਂ ਨੂੰ ਜੇ ਕੋਈ ਕਾਲ ਆਉਂਦੀ ਹੈ, ਉਹਨੂੰ ਕਿਵੇਂ ਰਿਸੀਵ ਕਰਨਾ ਅਤੇ ਕਿਵੇਂ ਰਿਕਾਰਡ ਕਰਨਾ ਅਤੇ ਕਿਵੇਂ ਡਿਸਪੈਚ ਕਰਨਾ ਅਤੇ ਅੱਗੇ ਗੱਡੀਆਂ ਨੂੰ ਜਿਹੜੇ ਕਰਮਚਾਰੀ ਟ੍ਰੇਨਡ ਕਰਮਚਾਰੀ ਲਗਾਏ ਗਏ ਨੇ।
ਤੇ ਇਹ ਹਰ ਕਿਸੇ ਦੀ ਉਹ ਸਕਰੀਨ 'ਤੇ ਅਗਰ ਕੋਈ ਕਾਲ ਆਉਂਦੀ ਹੈ, ਕੋਈ ਕਿਸੇ ਨੂੰ ਮਦਦ ਲੈਣੀ ਹੈ, ਕੋਈ ਐਕਸੀਡੈਂਟ ਹੁੰਦਾ ਹੈ, ਤੇ ਉਹ ਹਰ ਸਕਰੀਨ ਦੇ ਉੱਤੇ ਨਿਕਲੇਗੀ?
ਬਿਲਕੁਲ ਜੀ, ਇਹ ਸਾਡੇ ਕੋਲ ਸਾਰੇ ਕਿਸੇ ਵੀ ਸਕਰੀਨ 'ਤੇ ਕਾਲ ਆ ਸਕਦੀ ਹੈ। ਇਹ ਸਾਰੇ ਜਿਹੜੇ 40 ਦੇ ਕਰੀਬ ਜਿਹੜੇ ਹੈਗੇ ਕਾਲ ਰਿਕਾਰਡ ਮੈਨੇਜਰ ਬੈਠੇ ਨੇ, ਕਿਸੇ ਵੀ ਦੇ ਸਕਰੀਨ 'ਤੇ ਕਾਲ ਆ ਸਕਦੀ ਹੈ। ਸਾਰੇ ਉਸ ਨੂੰ ਕਾਲ ਨੂੰ ਪ੍ਰੋਪਰ ਉਸ ਦੀ ਜਾਣਕਾਰੀ ਲੈਂਦੇ ਨੇ ਅਤੇ ਉਹਦੀ LBS ਦੇ ਜ਼ਰੀਏ, ਉਹਦੀ ਨੈਵੀਗੇਸ਼ਨ ਦੇ ਜ਼ਰੀਏ ਲੋਕੇਸ਼ਨ ਟਰੇਸ ਕਰਕੇ ਅਤੇ ਮੌਕੇ 'ਤੇ ਡਿਸਪੈਚ ਕੀਤਾ ਜਾਂਦਾ।
ਹਰਪਾਲ ਜੀ, ਇਹਦਾ ਜਿਹੜਾ ਮੁੱਖ ਮੰਤਵ ਤੁਸੀਂ ਦੱਸਿਆ ਕਿ ਜਿਹੜੀ SSF ਜਿਹੜੀ ਬਣਾਈ ਗਈ ਹੈਗੀ ਹੈ, ਉਹ ਜਿਹੜੀ ਲਗਾਤਾਰ ਜਿਹੜੇ ਸੜਕੀ ਹਾਦਸੇ ਹੋ ਰਹੇ, ਸੜਕੀ ਹਾਦਸਾ ਦੇ ਵਿੱਚ ਲੋਕਾਂ ਨੂੰ ਜਲਦ ਤੋਂ ਜਲਦ ਜਿਹੜੀ ਮਦਦ ਉਹ ਦਿੱਤੀ ਜਾਏ, ਤੇ ਲੋਕਲ ਪੁਲਿਸ ਦੇ ਨਾਲ ਵੀ ਇਹਦੀ ਕੋਆਰਡੀਨੇਸ਼ਨ ਰਹੇਗੀ SSF ਦੀ?
ਬਿਲਕੁਲ ਜੀ, ਬਿਲਕੁਲ। ਇਹ ਜਿਹੜੇ ਤੁਸੀਂ ਦੇਖਦੇ ਬਹੁਤ ਜ਼ਿਆਦਾ ਸੜਕੀ ਹਾਦਸੇ ਹੁੰਦੇ ਸੀਗੇ, ਇਹ ਜਦੋਂ ਹੁਣ ਇਹਨਾਂ ਦਾ ਸ਼ੁਰੂਆਤ ਕੀਤੀ ਗਈ ਹੈ ਇਹਨਾਂ ਗੱਡੀਆਂ ਦੇ ਨਾਲ, ਤਾਂ ਉਹਨਾਂ ਨੂੰ ਕਿਤੇ ਜਾ ਕੇ ਠੱਲ੍ਹ ਪਾਈ ਜਾ ਸਕੇਗੀ। ਜਿਵੇਂ ਲੋਕੀ ਨਸ਼ੇ ਦਾ ਸੇਵਨ ਕਰਕੇ ਗੱਡੀਆਂ ਗਲਤ ਡਰਾਈਵ ਕਰਦੇ ਸੀ ਅਤੇ ਗਲਤ ਇੰਸੀਡੈਂਟ ਹੁੰਦੇ ਸੀਗੇ। ਹੁਣ ਉਹਨਾਂ ਗੱਡੀਆਂ ਨੂੰ ਵੀ ਉਹ ਚਲਾਨ ਨਹੀਂ ਕੀਤਾ ਜਾਏਗਾ। ਉਹ ਗੱਡੀਆਂ ਜੇ ਕੋਈ ਡਰਿੰਕ ਕਰਕੇ ਡਰਾਈਵ ਕਰਦਾ ਤਾਂ ਗੱਡੀਆਂ ਨੂੰ ਬੰਦ ਕੀਤਾ ਜਾਊਗਾ।
ਤੇ 112 ਤੇ ਜਦੋਂ ਕਾਲ ਆਉਂਦੀ ਹੈ ਤੇ ਕਿੰਨੇ ਜਲਦੀ ਉਹਨੂੰ ਰਿਸਪੌਂਡ ਕੀਤਾ?
ਸਾਡੇ ਕੋਲ ਕਾਲ ਆਉਣ ਤੋਂ ਬਾਅਦ, ਰਿਕਾਰਡ ਕਰਨ ਤੋਂ ਬਾਅਦ, ਡਿਸਪੈਚ ਕਰਨ ਦੇ ਵਿੱਚ ਸਿਰਫ 10 ਮਿੰਟ ਦਾ ਟਾਈਮ ਹੁੰਦਾ। 10 ਮਿੰਟ ਦੇ ਵਿੱਚ, 10 ਤੋਂ 12 ਮਿੰਟ ਦੇ ਵਿੱਚ ਵਿੱਚ ਕਾਲ 'ਤੇ ਡਿਸਪੈਚ ਕਰਨ ਦੇ ਵਿੱਚ ਗੱਡੀ ਡੈਜ਼ੀਗੇਸ਼ਨ ਪਹੁੰਚ ਜਾਂਦੀ।
ਹਰਪਾਲ ਜੀ, ਕਦੀ ਇਸ ਤਰ੍ਹਾਂ ਵੀ ਹੋਇਆ, ਕਦੀ ਕੋਈ ਫੇਕ ਕਾਲਸ ਵੀ ਤੁਹਾਡੇ ਕੋਲ ਆਉਂਦੀ?
ਬਿਲਕੁਲ ਜੀ, ਫੇਕ ਕਾਲਸ ਤਾਂ ਬਹੁਤ ਆਉਂਦੀਆਂ ਨੇ। ਇਹ ਤਾਂ ਉਹ ਤੁਹਾਨੂੰ ਪਤਾ ਹੀ ਹੈ, ਫੇਕ ਕਾਲਸ ਤਾਂ ਜ਼ਿਆਦਾਤਰ ਆਉਂਦੀਆਂ ਨੇ।
ਜੀ, ਤੇ ਉਹਦੇ ਖਿਲਾਫ ਵੀ ਕੋਈ ਕਾਰਵਾਈ ਹੁੰਦੀ ਹੈ ਅਗਰ ਕੋਈ ਜੋ ਫੇਕ ਕਾਲ ਕਰਦਾ?
ਬਿਲਕੁਲ, ਜੇ ਕੋਈ ਸਾਡੇ ਕਰਮਚਾਰੀਆਂ ਦੇ ਨਾਲ ਜਾਂ ਮਹਿਲਾ ਕਰਮਚਾਰੀਆਂ ਦੇ ਨਾਲ ਕੋਈ ਮਿਸਬਿਹੇਵ ਕਰਦਾ ਤਾਂ ਉਹਦੇ ਅਗੇਂਸਟ ਲੋਕਲ ਪੁਲਿਸ ਤੋਂ ਕਾਰਵਾਈ ਵੀ ਕਰਾਈ ਜਾਂਦੀ ਹੈ।
ਤੇ ਲੋਕਲ ਪੁਲਿਸ ਦੀ ਕਿੰਨੀ ਤੁਹਾਡੇ ਨਾਲ ਕੋਲੈਬੋਰੇਸ਼ਨ ਰਹਿੰਦੀ ਹੈ?
100% ਸਾਡੇ ਨਾਲ ਤਾਲਮੇਲ ਹੈ ਔਰ 24 ਆਵਰਸ ਸਾਡੇ ਨਾਲ ਲਿੰਕ 'ਚ ਰਹਿੰਦੇ ਨੇ। ਜਦੋਂ ਵੀ ਸਾਨੂੰ ਉਹਨਾਂ ਦੀ ਮਦਦ ਵੀ ਲੈਣੀ ਪੈਂਦੀ ਹੈ ਤਾਂ ਉਹਨਾਂ ਦੇ ਨਾਲ ਅਸੀਂ ਮੇਲ ਮਿਲਾਪ ਕਰਕੇ ਮੌਕੇ 'ਤੇ ਉਹਨਾਂ ਨੂੰ ਭੇਜਿਆ ਜਾਂਦਾ ਅਤੇ ਉਹਨਾਂ ਕੋਲ ਸਾਡੀਆਂ ਪਹਿਲਾਂ ਹੀ 165 ਗੱਡੀਆਂ ERB ਚੱਲ ਰਹੀਆਂ ਨੇ। ਉਹ ਜੋ ਵੀ ਕਿਸੇ ਨੂੰ ਡੋਮੈਸਟਿਕ ਵਾਇਲੈਂਸ ਹੁੰਦਾ ਜਾਂ ਕੋਈ ਹੋਰ ਕੋਈ ਘਰੇਲੂ ਝਗੜਾ ਹੁੰਦਾ ਜਾਂ ਕ੍ਰਾਈਮ ਅਗੇਂਸਟ ਪਰਸਨ ਹੁੰਦਾ, ਜ਼ਿਆਦਾਤਰ ਸਾਡੇ ਕੋਲ ਕ੍ਰਾਈਮ ਅਗੇਂਸਟ ਪਰਸਨ ਅਤੇ ਡੋਮੈਸਟਿਕ ਵਾਇਲੈਂਸ ਦੀਆਂ ਕੰਪਲੇਂਟਾਂ ਆਲਰੇਡੀ ਪਹਿਲਾਂ ਆਉਂਦੀਆਂ ਸੀ, ਜਿਨ੍ਹਾਂ ਨੂੰ ਸਾਡੀਆਂ 165 ਗੱਡੀਆਂ ਪਹਿਲਾਂ ਹੀ ਚੱਲ ਰਹੀਆਂ ਨੇ, ਉਹ ਉਹਨਾਂ ਨੂੰ ਹੈਂਡਲ ਕਰਦੀਆਂ ਨੇ।
ਅਸੀਂ ਵੇਖ ਰਹੇ ਇੱਕ ਕਾਲ ਆਈ ਹੈਗੀ ਹੈ, ਅਸੀਂ ਥੋੜ੍ਹਾ ਜਾਣਨਾ ਚਾਹਾਂਗੇ ਕਿ ਕਿਸ ਤਰੀਕੇ ਦੀ ਕਾਲ ਆਈ ਹੈ ਤੇ ਕਿਸ ਤਰੀਕੇ ਦੀ ਇਹਨਾਂ ਨੂੰ ਮਦਦ ਚਾਹੀਦੀ ਹੈਗੀ।
ਆ ਦੇਖੋ, ਇਹ ਸਾਡੇ ਕੋਲ ਜਿਹੜੇ ਹੈਗੇ ਨੇ ਜ਼ਿਲ੍ਹਾ ਮੋਹਾਲੀ ਦੇ ਲਈ DCC ਦਾ ਕੰਮ ਕਰ ਰਹੇ ਨੇ।
ਅੱਛਾ।
ਇਹ ਅੱਗੇ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਅੱਗੇ ਕੇਸ ਭੇਜ ਰਹੇ ਨੇ ਅਤੇ ਕੇਸ ਭੇਜਣ ਤੋਂ ਬਾਅਦ ਗੱਡੀ ਮੌਕੇ 'ਤੇ ਜਾਏਗੀ।
ਤੇ ਗੱਡੀ ਮੌਕੇ ਤੇ ਜਾ ਕੇ ਉੱਥੇ ਫਿਰ ਜਿਹੜੀ ਮਦਦ ਉਹਨਾਂ ਨੂੰ ਉੱਥੇ ਦਿੱਤੀ?
ਹਾਂਜੀ, ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਦੇ ਮੁਤਾਬਕ ਜੋ ਹੈ ਉਹ ਹੈ ਮੁੱਢਲੀ ਸਹਾਇਤਾ ਉਹਨਾਂ ਨੂੰ ਪ੍ਰਦਾਨ ਕਰਨ ਤੋਂ ਬਾਅਦ ਵਾਪਸ ਆਪਣੇ ਪੁਆਇੰਟ 'ਤੇ ਆਏਗੀ।
ਧੰਨਵਾਦ ਜੀ। ਸੋ ਬਿਲਕੁਲ ਤੁਸੀਂ ਜਾਣਿਆ ਹੈ ਕਿ ਕਿਵੇਂ ਇਹ ਪੂਰਾ ਕੰਟਰੋਲ ਰੂਮ ਜਿਹੜਾ ਇੱਥੇ ਜਿਹੜਾ ਕੰਮ ਕਰ ਰਿਹਾ ਹੈ। 112 ਨੰਬਰ ਜਿਹੜੀ ਕਿ ਐਮਰਜੈਂਸੀ ਰਿਸਪੌਂਸ ਸਿਸਟਮ ਜਿਹੜਾ ਹੈ ਕੀ ਹੈਗਾ ਪੰਜਾਬ ਸਰਕਾਰ ਦਾ, ਉਹ ਇੱਥੇ ਹੀ ਉਹਦੀ ਵਰਕਿੰਗ ਪੂਰੀ ਕੀਤੀ ਜਾ ਰਹੀ ਹੈ ਤੇ ਤਮਾਮ ਜਿਹੜੀ ਹੁਣ ਜਿਹੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਜਿਹੜੀ ਸੜਕੀ ਹਾਦਸੇ ਦੇ ਵਿੱਚ ਲੋਕਾਂ ਦੀ ਜਿਹੜੀ ਜਾਨਾਂ ਜਾ ਰਹੀ ਹੈ ਉਸ ਨੂੰ ਕਿਵੇਂ ਬਚਾਇਆ ਜਾਣਾ ਹੈ ਸਮੇਂ ਰਹਿੰਦੇ, ਕਿਉਂਕਿ ਅਕਸਰ ਪੁਲਿਸ ਥਾਣਿਆਂ ਦੇ ਵਿੱਚ ਇਸ ਤਰੀਕੇ ਨਾਲ ਸਮਾਂ ਨਿਕਲ ਜਾਂਦਾ ਹੈ ਕਿ ਉਹਦੇ ਥਾਣੇ ਦਾ ਏਰੀਆ ਪੈਂਦਾ ਹੈ ਜਾਂ ਮੇਰੇ ਥਾਣੇ ਦਾ ਏਰੀਆ ਪੈਂਦਾ, ਇਸ ਦੇ ਵਿੱਚ ਹੀ ਕਾਫੀ ਸਮਾਂ ਨਿਕਲ ਜਾਂਦਾ। ਲੇਕਿਨ ਹੁਣ SSF ਦਾ ਕੰਮ ਸਿੱਧੇ ਤੌਰ ਤੇ ਜਿਹੜੀ ਸੜਕੀ ਇਹ ਜਿਹੜੇ ਹਾਦਸੇ ਹੈ ਉਹਨਾਂ ਦੇ ਉੱਤੇ ਠੱਲ ਪਾਉਣੀ ਹੈ ਤੇ ਲਗਾਤਾਰ ਜਿਸ ਤਰੀਕੇ ਨਾਲ ਮਾਮਲੇ ਵੱਧ ਰਹੇ ਨੇ ਹਾਦਸਿਆਂ ਦੇ, ਉਸ ਨੂੰ ਕੰਟਰੋਲ ਕਰਨਾ ਇਸ SSF ਦਾ ਮੇਨ ਮੁੱਖ ਮੰਤਵ ਹੈਗਾ ਤੇ ਉਸੇ ਮੰਤਵ ਨੂੰ ਲੈ ਕੇ ਜਿਹੜਾ SSF ਵੱਲੋਂ ਜਿਹੜਾ ਇਹ ਕੰਟਰੋਲ ਰੂਮ ਇੱਥੇ ਸਥਾਪਿਤ ਕੀਤਾ ਗਿਆ, ਜਿਹੜਾ ਕਿ 24x7 ਜਿਹੜਾ ਇੱਥੇ ਆਪਣਾ ਕੰਮ ਕਰ ਰਿਹਾ। ਤੇ ਤਮਾਮ ਜਿਹੜੇ ਤੁਸੀਂ ਇੱਥੇ ਵੇਖ ਰਹੇ ਹੋ ਕਾਲ ਸੈਂਟਰ ਜਿਹੜੇ EMPLOYEE ਹੈਗੇ, ਇਹ ਬਿਨਾਂ ਸਮਾਂ ਗੁਜ਼ਾਰੇ ਜਿਹੜਾ ਉਹ ਨਾਲ ਦੇ ਨਾਲ ਉਸ ਕਾਲ ਦੇ ਉੱਤੇ ਰਿਸਪੌਂਡ ਕਰਦੇ ਤੇ ਅੱਗੇ ਜਿਹੜੀ ਗੱਡੀ ਉਸ ਨੂੰ ਡਿਸਪੈਚ ਕਰ ਦਿੱਤਾ ਜਾਂਦਾ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਮੋਹਾਲੀ।